The guidelines. So we are greatly honored. Madam Karamjit Kaur, Anti-Drugs Chairperson, Sangrur. Along with them, there are social workers, Shri Darshan Verma, Vivo Store Sunam, Jaspal Singh, Gursewak Singh. They belong to the Shaheed Udham Singh Club, Sunam. They are acting as presidents. So it's a great honor for the school that your benign presence here makes this program more glorious, brighter, because these kind of functions are require motivation and inspiration. So these kind of inspirations are obtained by the students, by the teachers even, or by the persons, by the
ਸਤਿਗੁਰ ਨਾਦਰ ਕਰੇ ਦੇ ਮਹਾਂਵਾਕ ਅਨੁਸਾਰ ਸਭ ਤੋਂ ਪਹਿਲਾਂ ਤਾਂ ਸੱਚੇ ਪਾਤਸ਼ਾਹ ਦੀ ਬਖਸ਼ੀ ਹੋਈ ਫਤਿਹ ਪ੍ਰਵਾਨ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਵੱਲੋਂ ਤੇ ਆਪਣੇ ਪਰਿਵਾਰ ਵੱਲੋਂ ਸ਼ਹੀਦੇ ਆਜ਼ਮ ਸਰਦਾਰ ਊਧਮ ਸਿੰਘ ਸੁਨਾਮ ਦੇ ਕਲੱਬ ਪ੍ਰਧਾਨ ਗੁਰਸੇਵਕ ਸਿੰਘ ਜੀ, ਸਾਡੇ ਨਾਲ ਦਰਸ਼ਨ ਸਿੰਘ ਜੀ, ਸਾਡੇ ਬਹੁਤ ਹੀ ਸਤਿਕਾਰਯੋਗ, ਸਾਡੇ ਸਿਰ ਤੇ ਆਸ਼ੀਰਵਾਦ ਸਰਦਾਰ ਮੇਜਰ ਸਿੰਘ ਜੀ ਐਸਪੀ ਸਾਹਿਬ, ਉਹਨਾਂ ਦੀ ਧਰਮ ਪਤਨੀ ਜੋ ਕਿ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਅੱਜ ਜੋ ਕਿ ਸਕੂਲਾਂ ਦੇ ਨਾਲ ਬਹੁਤ ਪਿਆਰ ਕਰਦੇ ਨੇ ਜੀ। ਮੈਂ ਆਪਣੀ ਕਾਂਗਰਸ ਪਾਰਟੀ ਵੱਲੋਂ ਤੇ ਐਂਟੀ ਡਰੱਗ ਚੇਅਰਮੈਨ ਸੰਗਰੂਰ ਹੋਣ ਦੇ ਨਾਤੇ, ਐਂਟੀ ਡਰੱਗ ਚੇਅਰਮੈਨ ਸੰਗਰੂਰ ਹੋਣ ਦੇ ਨਾਤੇ ਮੈਂ ਐਂਟੀ ਡਰੱਗ ਚੇਅਰਮੈਨ ਨੂੰ ਵੀ ਲੱਖ ਲੱਖ ਵਧਾਈ ਦਿੰਦੀ ਹਾਂ। ਇਹ ਸਮੂਹ ਸਟਾਫ ਸਕੂਲ ਨੂੰ ਇੱਕ ਵਧਾਈ ਦੇ ਪਾਤਰ ਨੇ, ਜੋ ਕਿ ਮੈਂ ਤਹਿ ਦਿਲੋਂ ਸ਼ੁਕਰਾਨਾ ਵੀ ਕਰਦੀ ਹਾਂ ਇਹਨਾਂ ਦਾ, ਜਿਨ੍ਹਾਂ ਨੇ ਇੱਕ ਨਿਮਾਣੀ ਜਿਹੀ ਰੂਹ ਨੂੰ, ਇੱਕ ਛੋਟੀ ਜਿਹੀ ਮਿਡਲ ਫੈਮਿਲੀ ਦੀ ਧੀ ਨੂੰ ਇੱਥੇ ਅੱਜ ਆਪਣੇ ਸਕੂਲ ਦੇ ਵਿੱਚ ਇਨਵਾਈਟ ਕਰਕੇ ਤੇ ਸਟੇਜ ਦੇ ਵੱਲ ਇਨਵਾਈਟ ਕੀਤਾ, ਮਾਣ ਬਖਸ਼ਿਆ। ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਸੱਚੇ ਪਾਤਸ਼ਾਹ ਉਸ ਪਰਮਾਤਮਾ ਅੱਗੇ ਅਰਦਾਸ ਬੇਨਤੀ ਵੀ ਕਰਦੀ ਹਾਂ ਕਿ ਹੇ ਸੱਚੇ ਪਾਤਸ਼ਾਹ, ਸਾਡੇ ਬੱਚੇ, ਕਿਉਂਕਿ ਸਾਨੂੰ ਸਾਰਿਆਂ ਨੂੰ ਸ਼ੌਂਕ ਹੈ ਕਿ ਸਾਡੇ ਬੱਚੇ ਜਵਾਨ ਹੋਣ, ਕਿ ਵਧੀਆ ਐਜੂਕੇਸ਼ਨ ਲੈ ਕੇ ਚੰਗੇ ਡਿਪਾਰਟਮੈਂਟਾਂ ਦੇ ਵਿੱਚ ਅਫਸਰ ਬਣਨ। ਜਿੱਥੇ ਅੱਜ ਗੱਲ ਚੱਲੀ ਆ ਖੇਡਾਂ ਦੀ ਜੀ, ਬਹੁਤ ਹੀ ਵੱਡਾ ਉਪਰਾਲਾ ਇਸ ਸਕੂਲ ਦਾ, ਮੈਨੇਜਮੈਂਟ ਦਾ, ਪ੍ਰਿੰਸੀਪਲ ਸਾਹਿਬ, ਜੋ ਵੀ ਸਮੂਹ ਸਟਾਫ ਦਾ, ਮੈਂ ਇਹਨਾਂ ਨੂੰ ਵੀ ਇੱਕ ਵਾਰ ਫੇਰ ਤੋਂ ਲੱਖ ਲੱਖ ਵਧਾਈ ਦਿੰਦੀ ਹਾਂ ਤੇ ਤਹਿ ਦਿਲੋਂ ਸ਼ੁਕਰਗੁਜ਼ਾਰ ਵੀ ਹਾਂ, ਕਿਉਂਕਿ ਸਾਡਾ ਮਾਣ ਵੱਧਦਾ ਜਦੋਂ ਸਾਡੇ ਬੱਚੇ ਖੇਡਾਂ ਦੇ ਵੱਲ ਪ੍ਰੇਰਿਤ ਹੋ ਕੇ, ਖੇਡਾਂ ਦੇ ਵਿੱਚ ਕੋਟੇ ਹੁੰਦੇ ਨੇ ਜੀ ਸਰਕਾਰਾਂ ਵੱਲੋਂ, ਕਿਉਂਕਿ ਉਹ ਸਿੱਧੇ ਡਾਇਰੈਕਟ ਹੀ ਕੋਈ ਸਬ ਇੰਸਪੈਕਟਰ, ਕੋਈ ਇੰਸਪੈਕਟਰ, ਕੋਈ ਵਧੀਆ ਇਦੋਂ ਉੱਚ ਪੱਧਰੀ ਪੋਸਟ ਤੇ ਵੀ ਆਉਂਦੇ ਨੇ। ਕਿਉਂਕਿ ਮੈਂ ਬੱਚਿਆਂ ਨੂੰ ਇਹ ਵੀ ਅਪੀਲ ਕਰਦੀ ਹਾਂ ਕਿ ਨਸ਼ਿਆਂ ਤੋਂ ਦੂਰ ਹੋ ਕੇ ਜਿਹੜੀ ਅੱਜ ਖੇਡ ਹੈ, ਖੇਡ ਕੋਈ ਵੀ ਹੋਵੇ, ਕੋਈ ਵੀ ਗੇਮ ਹੋਵੇ, ਬਹੁਤ ਵਧੀਆ ਲੱਗਦਾ ਸਾਨੂੰ, ਬਹੁਤ ਪਿਆਰ ਆ ਸਾਡਾ। ਇਹਨਾਂ ਦਾ ਸੁਨਹਿਰੀ ਅੱਖਰਾਂ ਦੇ ਵਿੱਚ ਨਾਮ ਦਰਜ ਹੈ। ਸਾਨੂੰ ਮਾਣ ਹੈ, ਸਾਨੂੰ ਫਖਰ ਹੈ ਕਿ ਅਸੀਂ ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ sunam ਦੀ ਧਰਤੀ ਦੇ ਵਾਰਸ ਹਾਂ, ਜੋ ਕਿ ਅੱਜ ਮੇਰੇ ਵੀਰ ਅੱਜ ਇਸ ਸਕੂਲ ਦੇ ਵਿੱਚ ਗੇਮਾਂ ਦਾ, ਖੇਡਾਂ ਦਾ ਪ੍ਰੋਗਰਾਮ ਰੱਖਿਆ ਗਿਆ, ਕਿਉਂਕਿ ਇੱਕ ਮਾਣ ਹੈ, ਦੂਰ ਦੂਰ ਤੱਕ ਸੋਸ਼ਲ ਮੀਡੀਆ ਦੇ ਜ਼ਰੀਏ ਵੀ ਗੱਲ ਜਾਂਦੀ ਹੈ। ਹੱਥ ਜੋੜ ਕੇ ਤੁਹਾਡੇ ਅੱਗੇ ਸਿਰ ਝੁਕਾ ਕੇ ਇੱਕ ਬੇਨਤੀ ਕਰਦੀ ਹਾਂ ਕਿ ਆਪਣੇ ਦੋਸਤ ਮਿੱਤਰਾਂ ਨੂੰ, ਜੋ ਕਿ ਨੌਜਵਾਨ ਪੀੜ੍ਹੀ ਖਾਸ ਕਰਕੇ ਸਾਡਾ ਬਹੁਤ ਸੋਹਣਾ ਪੰਜਾਬ ਹੈ, ਅਸੀਂ ਸੋਨੇ ਦੀ ਚਿੜੀ ਦੁਬਾਰੇ ਸਿਰਜੀਏ, ਕਿਉਂਕਿ ਸ਼ਹੀਦ ਊਧਮ ਸਿੰਘ ਦੀ ਧਰਤੀ ਤੇ ਖੜੇ ਹਾਂ ਅੱਜ। ਤੁਹਾਡੇ ਅੱਗੇ ਇੱਕੋ ਬੇਨਤੀ ਆ ਕਿ ਡਰੱਗਸ ਤੋਂ ਹਮੇਸ਼ਾ ਦੂਰ ਰਹਿਣਾ, ਨਸ਼ਿਆਂ ਤੋਂ ਹਮੇਸ਼ਾ ਦੂਰ ਰਹਿਣਾ, ਸਰਦਾਰੀ ਦੇ ਵੱਲ ਕਾਇਮ ਹੋ ਕੇ ਆਓ ਭਗਤ ਸਿੰਘ ਵਰਗਿਆਂ ਦੀ, ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਨੌਜਵਾਨ ਦਾ, ਉਹਨਾਂ ਦਾ ਆਪਾਂ ਇਤਿਹਾਸ ਪੜ੍ਹੀਏ ਕਿ ਸਾਨੂੰ ਕੁਰਬਾਨ ਕਰਨ ਦੇ ਲਈ, ਸਾਨੂੰ ਆਜ਼ਾਦ ਕਰਨ ਦੇ ਲਈ ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ sunam ਤੇ ਸ਼ਹੀਦ ਆਜ਼ਮ ਭਗਤ ਸਿੰਘ, ਸੁਖਦੇਵ ਗੁਰੂ ਵਰਗਿਆਂ ਦਾ ਬਹੁਤ ਵੱਡਾ ਯੋਗਦਾਨ ਆ। ਸਾਡੇ ਲਈ ਫਾਂਸੀਆਂ ਤੇ ਚੜ੍ਹ ਗਏ ਨੇ, ਸਾਡੇ ਲਈ ਆਪਣਾ ਆਪ ਬਲੀਦਾਨ ਦੇ ਕੇ ਸਾਨੂੰ ਇੱਕ ਅੱਜ ਆਜ਼ਾਦੀ ਮਿਲੀ ਆ, ਜਿਹਦੀ ਬਦੌਲਤ ਇੱਥੇ ਅੱਜ ਆਪਾਂ ਸਕੂਲ ਦੇ ਵਿੱਚ ਇੱਥੇ ਇਕੱਠੇ ਹੋਏ ਆ, ਇਹ ਇੱਕ ਆਜ਼ਾਦੀ ਆ ਸਾਡੀ। ਉਹਨਾਂ ਸੂਰਵੀਰ ਯੋਧਿਆਂ ਦੀ ਆਜ਼ਾਦੀ ਦੇ ਕਾਰਨ ਹੀ ਅਸੀਂ ਇੱਥੇ ਅੱਜ ਆਜ਼ਾਦ ਹੋ ਕੇ ਘੁੰਮ ਰਹੇ ਹਾਂ। ਕਿਉਂਕਿ ਮੈਂ ਅੱਗੇ ਵੀ ਹੋਰ ਤੋਂ ਵੀ ਸਮੂਹ ਸਟਾਫ ਨੂੰ ਵੀ ਬੇਨਤੀ ਕਰਦੀ ਹਾਂ, ਸਾਡੇ ਸੂਝਵਾਨ ਮੇਰੇ ਵੀਰਾਂ ਨੂੰ, ਖਿਡਾਰੀਆਂ ਨੂੰ, ਕਿ ਇਸੇ ਤਰ੍ਹਾਂ ਖੇਡਾਂ ਕਰਵਾਉਂਦੇ ਰਹਿਣਾ। ਜਿੰਨੇ ਜੋਗੇ ਹੈਗੇ ਅਸੀਂ ਯੋਗਦਾਨ ਪਾਉਣ ਲਈ ਤਿਆਰ ਹਾਂ, ਕਿਉਂਕਿ ਸਾਡੇ ਬੱਚੇ ਕੋਈ ਵੀ ਗੇਮ ਹੋਵੇ, ਕੋਈ ਵੀ ਖੇਡ ਹੋਵੇ, ਪਰ ਇਸ ਤੋਂ ਨਸ਼ਿਆਂ ਤੋਂ ਦੂਰੀ ਹੁੰਦੀ ਹੈ ਕਿ ਉਹਨੂੰ ਪਿਆਰ, ਸਾਡੀ ਧਰਤੀ ਦੇ ਨਾਲ ਪਿਆਰ, ਜਿਹਦੇ ਅਸੀਂ ਛੋਟੇ ਹੁੰਦੇ ਖੇਡ ਕੇ ਜਵਾਨ ਹੁੰਨੇ ਆ। ਇਹ ਪੰਜ ਦਰਿਆਵਾਂ ਦੀ ਧਰਤੀ ਪੰਜਾਬ, ਕਿਉਂਕਿ ਹਰ ਇੱਕ ਬੱਚੇ ਨੂੰ ਅਸੀਂ ਇਹੀ ਸਿੱਖਿਆ ਦਈਏ ਕਿ ਖੇਡਾਂ ਦੇ ਵੱਲ ਵੱਧ ਤੋਂ ਵੱਧ ਪ੍ਰੇਰਿਤ ਹੋ ਕੇ ਅਸੀਂ ਉਸ ਮਾਪਿਆਂ ਨੂੰ ਸਕੂਨ ਦੇ ਸਕੀਏ, ਚੰਗੀ ਐਜੂਕੇਸ਼ਨ ਦੇ ਕੇ ਖੇਡਾਂ ਦੇ ਵੱਲ ਪ੍ਰੇਰਿਤ ਹੋ ਕੇ ਚੰਗੀਆਂ ਨੌਕਰੀਆਂ ਪ੍ਰਾਪਤ ਕਰੀਏ। ਮੇਰੇ ਵੀਰੋ, ਮੈਂ ਇੱਕ ਹੋਰ ਬੇਨਤੀ ਕਰਦੀ ਹਾਂ, ਕਿਉਂਕਿ ਵਿਦੇਸ਼ਾਂ ਦੇ ਵਿੱਚ ਮੇਰੇ ਵੀਰ ਬਹੁਤ ਜ਼ਿਆਦਾ ਜਾ ਰਹੇ ਨੇ, ਸਾਡੀਆਂ ਭੈਣਾਂ ਵੀ ਪੜ੍ਹਾਈ ਕਰਕੇ ਚਲ ਉੱਥੇ ਵੀ ਪੜ੍ਹਦੀਆਂ ਨੇ, ਪਰ ਸਾਡਾ ਪੰਜਾਬ ਇਸ ਤਰ੍ਹਾਂ ਦਾ ਖਾਲੀ ਹੁੰਦਾ ਪਿਆ, ਦੁੱਖ ਦੀ ਗੱਲ ਹੈ। ਪਰ ਇੱਥੇ ਹੀ ਖੇਡਾਂ ਦੇ ਵੱਲ ਹੋ ਕੇ ਤੇ ਵਧੀਆ ਐਜੂਕੇਸ਼ਨ ਲੈ ਕੇ ਪਰ ਆਪਣੇ ਪੰਜਾਬ ਦਾ ਵੀ ਖਿਆਲ, ਆਪਣੇ ਪੰਜਾਬ ਵੱਲ ਹੀ ਇੱਥੇ ਹੀ ਤਰੱਕੀਆਂ ਕਰੀਏ, ਤਾਂ ਹੀ ਸਾਡੇ ਮਨ ਨੂੰ ਸਕੂਨ ਮਿਲੂ, ਤਾਂ ਹੀ ਸੋਹਣਾ ਲੱਗਦਾ ਜੀ ਸਾਨੂੰ। ਤੇ ਮੈਂ ਬਹੁਤ ਬਹੁਤ ਧੰਨਵਾਦ ਦਾ ਤੇ ਜੋ ਵੀ ਮੇਰੇ ਵੀਰ ਸਰਦਾਰ ਗੁਰਸੇਵਕ ਸਿੰਘ ਜੀ ਵਿਗੜਵਾਲ, ਸ਼ਹੀਦ ਊਧਮ ਸਿੰਘ ਦੇ ਕਲੱਬ ਦੇ ਪ੍ਰਧਾਨ ਨੇ, ਇਹਨਾਂ ਦਾ ਬਹੁਤ ਵੱਡਾ ਉਪਰਾਲਾ, ਜਿਨ੍ਹਾਂ ਦੀ ਬਦੌਲਤ ਅਸੀਂ ਅੱਜ ਇਸ ਸਟੇਜ ਤੇ ਮਾਣ ਬਖਸ਼ਿਆ ਗਿਆ, ਇਸ ਸਕੂਲ ਦੇ ਵਿੱਚ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣ ਦਾ ਮਾਣ ਬਖਸ਼ਿਆ ਗਿਆ। ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਮੈਂ ਸੱਚੇ ਪਾਤਸ਼ਾਹ ਉਸ ਪਰਮਾਤਮਾ ਦੇ ਅੱਗੇ ਇਹੀ ਅਰਦਾਸ ਬੇਨਤੀ ਕਰਦੀ ਹਾਂ, ਹੇ ਸੱਚੇ ਪਾਤਸ਼ਾਹ, ਇਸ ਸਕੂਲ ਨੂੰ ਤੇ ਸਾਡੀ ਨੌਜਵਾਨ ਪੀੜ੍ਹੀ ਨੂੰ ਤੇ ਮੇਰੇ ਸਮਾਜ ਸੇਵੀ ਵੀਰਾਂ ਨੂੰ, ਜੋ ਕਿ ਖੇਡ ਮਾਂ ਦੇ ਨਾਲ ਪਿਆਰ ਕਰਦੇ ਆ, ਹੇ ਸੱਚੇ ਪਾਤਸ਼ਾਹ, ਉਹਨਾਂ ਨੂੰ ਤਰੱਕੀਆਂ ਦੇ ਵੱਲ ਲੈ ਕੇ ਜਾਣਾ, ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਿਰ ਤੇ ਆਪਣਾ ਮਿਹਰਾਂ ਭਰਿਆ ਹੱਥ ਰੱਖਣਾ, ਇਸ ਸਕੂਲ ਨੂੰ ਤਰੱਕੀਆਂ ਦੇ ਵੱਲ ਲੈ ਕੇ ਜਾਣਾ। ਮੇਰੀ ਇਹੀ ਅਰਦਾਸ ਆ ਉਹ ਸੱਚੇ ਪਾਤਸ਼ਾਹ ਪਰਮ ਪਿਤਾ ਪਰਮਾਤਮਾ ਦੇ ਚਰਨਾਂ ਦੇ ਵਿੱਚ ਜੀ। ਇੱਕ ਵਾਰੀ ਫੇਰ ਤੋਂ ਜੀ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ ਜੀ ਇਸ ਖੇਡਾਂ ਦੀ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੇਟ। ਹਾਂਜੀ ਮੈਮ, ਸਾਹਮਣੇ। Yes.
Of honors, these kind of motivations always
Yes.
Boost the student.
12 ਤੱਕ ਸਟੀਫਨ ਸਕੂਲ ਦੇ ਵਿੱਚ ਗੇਮਾਂ ਹੋ ਰਹੀਆਂ ਨੇ, ਇਸ ਬਾਰੇ ਤੁਸੀਂ ਬੱਚਿਆਂ ਨੂੰ ਕੀ ਕਹੋਗੇ, ਕੀ ਪ੍ਰੇਰਿਤ ਕਰੋਗੇ?
ਦੇਖੋ ਜੀ, ਪਹਿਲਾਂ ਤਾਂ ਸਾਰੇ ਸਟਾਫ ਦਾ ਔਰ ਸਕੂਲ ਦੇ ਜੋ ਕੋਚ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਚਾਹੁੰਦੇ ਹਾਂ ਕਿ ਵੀ ਬੱਚੇ ਅੱਗੇ ਵਧਣ ਔਰ ਇਸ ਗੇਮ ਨੂੰ ਪੰਜਾਬ ਲੈਵਲ ਤੇ ਇੰਟਰਨੈਸ਼ਨਲ ਲੈਵਲ ਲੈ ਕੇ ਜਾਣ। ਠੀਕ ਹੈ।
ਮੈਡਮ, ਜਿਹੜੇ ਬੱਚੇ ਅੱਜ ਕੁਰਾਹੇ ਪੈ ਰਹੇ ਨੇ, ਛੇਵਾਂ ਦਰਿਆ ਨਸ਼ਿਆਂ ਦਾ ਚੱਲ ਰਿਹਾ, ਉਧਰ ਪੈ ਰਹੇ ਨੇ, ਉਹਨਾਂ ਬੱਚਿਆਂ ਨੂੰ ਤੁਸੀਂ ਕੀ ਕਹੋਗੇ ਖੇਡਾਂ ਪ੍ਰਤੀ?
ਮੈਂ ਕਹੂੰਗੀ ਕਿ ਵੀ ਆਪਣੇ ਨਸ਼ੇ ਸਾਰੇ ਤਿਆਗੋ ਬੱਚਿਓ, ਆਪਣੇ ਦੇਸ਼ ਲਈ, ਆਪਣੇ ਆਪ ਲਈ ਕੁਝ ਕੰਮ ਕਰੋ। ਅੱਗੇ ਜੌਬ ਮਿਲਣਗੀਆਂ ਗੇਮ ਕਰਕੇ ਤੁਹਾਡੇ। ਜੇ ਇੱਕ ਬੱਚਾ ਕਰੂਗਾ, ਉਹਦੇ ਨਾਲ 10 ਉਹਦੇ ਦੋਸਤ ਨਾਲ ਲੱਗਣਗੇ, ਤਾਂ ਕਿ ਨਸ਼ਾ ਘਟ ਜੂਗਾ, ਖਤਮ ਹੋ ਜੂਗਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਇੱਕ ਨਾਲ ਇੱਕ ਨਾਲ ਰਲਦਾ ਰਿਹਾ ਤਾਂ ਮੇਰੇ ਹਿਸਾਬ ਨਾਲ ਨਾ ਬਾਹਰ ਜਾਣ ਦੀ ਲੋੜ ਹੈ, ਨਾ ਕੁਝ ਹੋਰ ਕਰਨ ਦੀ ਲੋੜ ਹੈ। ਤੇ ਆਪਣੇ ਗੇਮ ਦੇ ਵਿੱਚ ਪੂਰਾ ਜ਼ੋਰ ਲਾਓ, ਸਟੱਡੀ ਦੇ ਵਿੱਚ ਲਾਓ ਜਿੰਨਾ ਵੀ ਹੋ ਸਕਦਾ ਹੈ। ਤੇ ਅੱਗੇ ਆਪਣੇ ਬੱਚਿਆਂ ਨੂੰ, ਮਾਂ-ਬਾਪ ਨੂੰ ਵੀ ਕਹੂੰਗੀ ਕਿ ਉਹ ਆਪਣੇ ਬੱਚਿਆਂ ਨੂੰ ਪੂਰਾ ਮਤਲਬ ਸਹਿਯੋਗ ਦੇਣ ਤੇ ਉਹਨਾਂ ਦੇ ਨਾਲ ਹਰ ਸਮੇਂ ਖੜਨ। ਟੀਚਰ ਖੜ ਰਹੇ ਨੇ ਤੇ ਮਾਂ-ਬਾਪ ਵੀ ਖੜਨ, ਠੀਕ ਹੈ ਨਾ? ਨਸ਼ਾ ਮੁਕਤ ਫੇਰ ਹੀ ਹੋ ਸਕਦਾ ਜੇ ਸਾਰੇ ਇੱਕ ਹੋਣ।
ਕੀ ਲੱਗਦਾ ਮੈਡਮ ਵੀ ਪਹਿਲਾਂ ਨਾਲੋਂ ਗੇਮਾਂ ਹੁਣ ਘੱਟ ਨੇਗੀਆਂ, ਇਹ ਸਿਰਫ ਸਕੂਲਾਂ 'ਚ ਹੀ ਰਹਿ ਗਈਆਂ, ਜਿਸ ਤਰ੍ਹਾਂ ਸਾਡੇ ਪਿੰਡਾਂ ਦੀਆਂ ਗੇਮਾਂ ਨੇ ਉਹ ਵੀ ਖਤਮ ਹੋ ਚੁੱਕੀਆਂ?
ਬਿਲਕੁਲ, ਬਿਲਕੁਲ।
ਕੀ ਕਹੋਗੇ ਇਹਦੇ ਬਾਰੇ?
ਬਿਲਕੁਲ ਲੱਗ ਰਿਹਾ ਕਿ ਪਹਿਲਾਂ ਬਹੁਤ ਇੰਟਰਸਟ ਸੀ ਲੋਕਾਂ ਨੂੰ, ਪਿੰਡਾਂ ਦੇ ਵਿੱਚ ਕਰਾਉਂਦੇ ਹੁੰਦੇ ਸੀ ਗੇਮ, ਹੁਣ ਨਹੀਂ ਕਰਾ ਰਹੇ। ਹੁਣ ਓਨਲੀ ਸਕੂਲਸ ਗੇਮ ਰਹਿ ਗਈ। ਬੱਚਿਆਂ ਨੂੰ ਮਤਲਬ ਟੀਚਰ ਹੀ ਇੱਕ ਇਸ ਤਰ੍ਹਾਂ ਦੇ ਨੇ, ਬੱਚਿਆਂ ਦੇ ਕੋਚ ਨੇ ਸਕੂਲਾਂ ਦੇ, ਉਹ ਕਹਿ ਰਹੇ ਨੇ ਕਿ ਵੀ ਬੱਚੇ ਖੇਡਣ, ਲੇਕਿਨ ਮਾਂ-ਬਾਪ ਵੀ ਇੰਨਾ ਨਹੀਂ ਕਰ ਰਿਹਾ। ਹੁਣ ਸਾਰਿਆਂ ਦੀ ਹੋੜ ਬਾਹਰ ਜਾਣ ਦੀ ਹੋਈ ਪਈ ਹੈ। ਮਤਲਬ ਕਹਿਣ ਦਾ ਕਿ ਵੀ ਸੀਰੀਅਲ ਵਾਈਜ਼ ਬਾਹਰ ਜਾ ਰਹੇ ਨੇ ਬੱਚੇ, ਪਲੱਸ 2 ਕਰਦੇ ਆ, ਆਈਲੈਟਸ ਕਰਦੇ ਆ, ਬਾਹਰ ਨਿਕਲ ਗਏ। ਲੇਕਿਨ ਕੋਈ ਵੀ ਇਹਨਾਂ ਨੂੰ ਇਹ ਨਹੀਂ ਸਹਿਯੋਗ ਦੇ ਰਿਹਾ ਕਿ ਕਹਿ ਰਿਹਾ ਕਿ ਤੁਸੀਂ ਇੱਥੇ ਹੀ ਰਹੋ ਤੇ ਗੇਮ ਕਰੋ। ਤੇ ਅੱਗੇ ਬਾਹਰ ਪਿੰਡਾਂ ਦੇ ਇਕੱਠੇ ਹੋ ਕੇ ਪਹਿਲਾਂ ਦਿੜਵਾ ਕਰਦੇ ਹੁੰਦੇ ਸੀ, ਗੇਮ ਵਗੈਰਾ ਹੁੰਦੀ ਸੀ, ਹਨਾ, ਪਿੰਡਾਂ 'ਚ ਕਬੱਡੀ ਕੱਪ ਲਾ ਲਓ, ਕਿਤੇ ਵੀ ਮਤਲਬ ਤੁਸੀਂ ਪਿੰਡਾਂ ਦੇ ਵਿੱਚ ਪਹਿਲਾਂ ਲੋਕ ਕਰਦੇ ਸੀ, ਹੁਣ ਬਿਲਕੁਲ ਖਤਮ।
ਸਿਹਤ ਵੱਲ ਵੀ ਧਿਆਨ ਨਹੀਂ ਦਿੰਦੇ, ਗੇਮਾਂ ਨਾਲ ਹੀ ਸਿਹਤ ਹਨਾ ਜੀ?
ਨਹੀਂ ਦਿੰਦੇ। ਨਹੀਂ ਦਿੰਦੇ, ਕੋਈ ਧਿਆਨ ਨਹੀਂ ਦਿੰਦੇ, ਸਿਰਫ ਫਾਸਟ ਫੂਡ ਖਾਈ ਜਾਂਦੇ ਆ ਬੱਚੇ, ਨਸ਼ਾ ਕਰੀ ਜਾਂਦੇ ਨੇ ਆਪਸ ਵਿੱਚ ਦੀ। ਮਤਲਬ ਤੁਸੀਂ ਕਹਿ ਦਿਓ ਕਿ ਵੀ ਉਹ ਚੀਜ਼ ਨਹੀਂ ਹੈ ਜੋ ਪਹਿਲਾਂ ਹੁੰਦੀ ਸੀ। ਅਸੀਂ ਚਾਹੁੰਦੇ ਹਾਂ ਕਿ ਵੀ ਇਹ ਸਕੂਲ ਤੋਂ ਸਟਾਰਟ ਹੋਵੇ। ਇਹਨਾਂ ਦੀ ਬਹੁਤ ਵਧੀਆ ਦੇਣ ਹੈ। Thank you ma'am ਇੱਥੇ ਆਉਣ ਦਾ, ਬਟ ਅਸੀਂ ਚਾਹਾਂਗੇ ਕਿ ਸਾਡੇ ਬੱਚੇ ਕਾਮਯਾਬ ਹੋਣ, ਇੱਕ ਵਧੀਆ ਅਫਸਰ ਬਣਨ। Thank you.
5 ਦਿਨਾਂ ਦੀਆਂ ਕਿੱਥੋਂ ਕਿੱਥੋਂ ਆ ਰਹੇ ਨੇ ਸਟੂਡੈਂਟ ਤੇ ਕਿਹੜੀ ਕਿਹੜੀ ਗੇਮਾਂ ਹੋ ਰਹੀਆਂ ਨੇ ਤੁਹਾਡੇ ਸਕੂਲ 'ਚ, ਵਿਸਤਾਰਪੂਰਵਕ ਦੱਸੋ।
ਹਾਂਜੀ ਸਰ, ਇਹ ਜਿਹੜੀਆਂ ਗੇਮਸ ਨੇ ਐਕਚੁਅਲੀ ਸਕੂਲ ਵੱਲੋਂ ਨਹੀਂ, ਯੂਥ ਗੇਮਸ ਐਸੋਸੀਏਸ਼ਨ ਵੱਲੋਂ ਕਰਵਾਈਆਂ ਜਾ ਰਹੀਆਂ ਨੇ। ਪੂਰੇ ਪੰਜਾਬ ਦੇ ਵਿੱਚੋਂ ਵੱਖਰੀਆਂ ਵੱਖਰੀਆਂ ਟੀਮਸ ਅੱਜ ਇੱਥੇ ਪਹੁੰਚੀਆਂ ਨੇ। ਹਾਲਾਂਕਿ ਮੌਸਮ ਬੜਾ ਖਰਾਬ ਹੈ, ਪਰ ਉਹਦੇ ਬਾਵਜੂਦ ਬੱਚਿਆਂ 'ਚ ਬੜਾ ਉਤਸ਼ਾਹ ਹੈ ਤੇ ਸਾਨੂੰ ਬੜਾ ਵਧੀਆ ਹੁੰਗਾਰਾ ਮਿਲਿਆ।
5 ਦਿਨਾਂ ਦੇ ਵਿੱਚ ਇੱਥੇ ਰਹਿਣ ਦਾ ਬੱਚਿਆਂ ਦਾ ਕੋਈ ਜੁਗਾੜ ਹੈਗਾ ਜੀ ਰਹਿਣ ਦਾ?
ਹਾਂਜੀ ਸਰ, ਬਾਹਰੋਂ ਆਏ ਨੇ ਬੱਚੇ, ਇਨ ਕੈਂਪਸ ਤਾਂ ਨਹੀਂ, ਪਰ ਨਾਲ ਹੀ ਇਹਨਾਂ ਦੀ ਵਿਵਸਥਾ ਕੀਤੀ ਹੋਈ ਹੈ, ਜਿੱਥੇ ਬੱਚਿਆਂ ਦਾ ਖਾਣ ਪੀਣ ਤੇ ਰਹਿਣ ਦਾ ਇੰਤਜ਼ਾਮ ਵੀ ਹੈ।
ਲਾਸਟ ਦਿਨ ਕੀ ਗੇਮਾਂ ਹੋਣਗੀਆਂ ਜੀ?
ਲਾਸਟ ਦਿਨ ਕਲੋਜ਼ਿੰਗ ਹੋਏਗੀ ਜੀ, ਪ੍ਰਾਈਜ਼ ਡਿਸਟ੍ਰੀਬਿਊਸ਼ਨ ਹੋਏਗਾ। 10 ਕੈਟਾਗਰੀਜ਼ ਨੇ, ਜਿਹਦੇ ਵਿੱਚ ਕ੍ਰਿਕਟ, ਵਾਲੀਬਾਲ, ਜਿਵੇਂ ਆਪਾਂ ਹੁਣੇ ਪ੍ਰਾਈਜ਼ ਡਿਸਟ੍ਰੀਬਿਊਸ਼ਨ ਕੀਤਾ ਹੈ, ਇਹ ਸਾਰੀਆਂ ਗੇਮਸ, ਕਿੱਕ ਬਾਕਸਿੰਗ ਹੈ, ਇਹ ਸਾਰੀਆਂ ਗੇਮਸ ਹੋ ਰਹੀਆਂ ਨੇ।
ਤੁਸੀਂ ਇਹ ਸਟੂਡੈਂਟਾਂ ਨੂੰ, ਜੋ ਰਹਿੰਦੇ ਨੇ ਬੱਚੇ, ਉਹਨਾਂ ਬਾਰੇ ਕੁਝ ਕਹਿਣਾ ਚਾਹੋਗੇ?
ਬਸ ਜੀ ਇਹੀ ਕਿ ਇਹ ਤਾਂ ਅਜੇ ਸ਼ੁਰੂਆਤ ਹੈ, ਇਸ ਤੋਂ ਅੱਗੇ ਜਰਨੀ ਹੋਰ ਬਹੁਤ ਹੈ।
ਤੁਹਾਡਾ ਸਕੂਲ ਦੇਖਿਆ ਗਿਆ ਵੀ ਗੇਮਾਂ ਦੇ ਵਿੱਚ ਬੱਚਿਆਂ ਨੂੰ ਬਹੁਤ ਅੱਗੇ ਲੈ ਕੇ ਜਾਂਦਾ, ਪਿੱਛੇ ਵੀ ਤੁਹਾਡੇ ਬੱਚੇ ਆਸਟ੍ਰੇਲੀਆ ਤੱਕ ਪਹੁੰਚੇ ਨੇ।
ਹਾਂਜੀ ਸਰ।
ਵਧਾਈ ਦਾ ਪਾਤਰ ਆ ਤੁਹਾਡਾ ਸਕੂਲ ਆ।
Thank you sir, thank you.
ਕੀ ਕਹੋਗੇ ਸਰ?
ਕਿੱਕ ਬਾਕਸਿੰਗ ਦੇ ਵਿੱਚ ਸਾਡਾ ਨੈਸ਼ਨਲ ਲੈਵਲ ਤੇ ਮੈਡਲ ਹੈ, ਗੋਲਡ ਮੈਡਲ ਸਾਡੇ ਬੱਚੇ ਨੇ ਜਿੱਤਿਆ ਹੈਗਾ ਤੇ ਜਲਦੀ ਉਹ ਬੱਚਾ ਇੰਟਰਨੈਸ਼ਨਲ ਲੈਵਲ ਤੇ ਪਾਰਟਿਸਿਪੇਟ ਕਰਨ ਲਈ ਇਟਲੀ ਜਾਏਗਾ।
Thank you. ਗੇਮਾਂ ਖਤਮ ਹੋ ਰਹੀਆਂ ਨੇ, ਉਸ ਬੱਚਿਆਂ ਨੂੰ ਤੁਸੀਂ, ਉਹ ਮਾਂ-ਬਾਪ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਸਟੀਫਨ ਇੰਟਰਨੈਸ਼ਨਲ ਸਕੂਲ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਵਧਾਈ ਵੀ ਦਿੰਦੀ ਹਾਂ, ਕਿਉਂਕਿ ਵਧਾਈ ਦੇ ਨਾਲ ਨਾਲ ਤੁਸੀਂ ਸਵਾਲ ਕੀਤਾ ਕਿ ਬੱਚਿਆਂ ਨੂੰ ਲੋੜ ਹੈ ਕਿ ਖੇਡਾਂ ਦੇ ਵੱਲ ਵੱਧ ਤੋਂ ਵੱਧ ਪ੍ਰੇਰਿਤ ਹੋਣ ਜੀ। ਸਾਡਾ ਵੀ ਮਾਣ ਵੱਧਦਾ, ਸਾਡਾ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਹੈ ਨਾ ਜੀ, ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਦੀ ਧਰਤੀ ਦੇ ਵਾਰਸ ਹੈ। ਸਾਨੂੰ ਮਾਣ ਹੈ, ਸਾਨੂੰ ਫਖਰ ਹੈ, ਕਿਉਂਕਿ ਸ਼ਹੀਦ ਊਧਮ ਸਿੰਘ ਵਰਗਿਆਂ ਨੇ ਸਾਡੇ ਲਈ ਆਪਣਾ ਆਪ ਬਲੀਦਾਨ ਦੇ ਕੇ ਅੱਜ ਸੁਨਹਿਰੀ ਅੱਖਰਾਂ ਦੇ ਵਿੱਚ ਉਹਨਾਂ ਦਾ ਇਤਿਹਾਸ ਦਰਜ ਹੈ। ਬੱਚਿਆਂ ਨੂੰ ਇਹੀ ਕਹਿੰਦੇ ਆ ਕਿ ਡਰੱਗਸ ਤੋਂ ਦੂਰ ਹੋ ਕੇ, ਨਸ਼ਿਆਂ ਤੋਂ ਦੂਰ ਹੋ ਕੇ ਸੋਹਣੀ ਆਪਣੀ ਖੁਰਾਕ ਖਾਣ, ਕਿਉਂਕਿ ਆਪਣੇ ਮਾਪਿਆਂ ਨੂੰ ਵਧੀਆ ਮੈਸੇਜ ਦੇਣ, ਪੜ੍ਹ ਲਿਖ ਕੇ ਸੋਹਣਾ। ਖੇਡਾਂ ਦੇ ਵਿੱਚ ਵੀ ਬਹੁਤ ਸਾਰੀਆਂ ਸਰਕਾਰਾਂ ਦਾ ਰੋਲ ਹੁੰਦਾ, ਕਿਉਂਕਿ ਡਾਇਰੈਕਟ ਭਰਤੀਆਂ ਹੁੰਦੀਆਂ ਨੇ ਜੀ। ਆਪਾਂ ਨੂੰ ਭਲੀ ਭਾਂਤ ਆਪਾਂ ਸਾਰੇ ਹੀ ਜਾਣਦੇ ਹਾਂ, ਕਿਉਂਕਿ ਉੱਥੇ ਵਧੀਆ ਅਫਸਰ ਦੀ ਸਿੱਧੀ ਨੌਕਰੀ ਮਿਲਦੀ ਆ। ਜਿਸ ਤਰ੍ਹਾਂ ਬੱਚੇ ਸਾਡੇ ਗੇਮਾਂ ਵੱਲ ਜਾਂਦੇ ਨੇ, ਸਾਡੀ ਖੇਡ ਮਾਂ, ਭਾਵੇਂ ਕਬੱਡੀ ਦੀ ਗੱਲ ਹੋਵੇ, ਭਾਵੇਂ ਟੂਰਨਾਮੈਂਟ ਦੀ ਕੋਈ ਵੀ ਹੋਵੇ ਗੱਲ, ਕਿਸੇ ਵੀ ਖੇਡੀ, ਭਾਵੇਂ ਕ੍ਰਿਕਟ ਦੀ ਗੱਲ ਹੋਵੇ, ਜੋ ਇੱਥੇ 5 ਦਿਨਾਂ ਦਾ ਖੇਡਾਂ ਦਾ ਰੱਖਿਆ ਗਿਆ ਟੀਚਾ ਜੀ, ਬਹੁਤ ਵਧੀਆ ਲੱਗਿਆ, ਬਹੁਤ ਸੋਹਣਾ ਲੱਗਿਆ, ਕਿਉਂਕਿ ਸਾਡੇ ਬੱਚੇ ਇਸ ਖੇਡਾਂ ਦੇ ਪ੍ਰਤੀ ਨਸ਼ਿਆਂ ਤੋਂ ਵੀ ਦੂਰ ਹੁੰਦੇ ਨੇ ਜੀ, ਕਿਉਂਕਿ ਖੇਡ ਨਾਲ ਪਿਆਰ ਹੀ ਇੰਨਾ ਵੱਧ ਜਾਂਦਾ ਜੀ। ਪਿਆਰ ਹੋਣਾ ਚਾਹੀਦਾ ਸਾਨੂੰ, ਅਸੀਂ ਪੰਜਾਬ ਦੇ ਵਸਨੀਕ ਹੈ, ਸਾਡਾ ਪੰਜਾਬ ਸੋਨੇ ਦੀ ਚਿੜੀ ਜਿੱਦਾਂ, ਕਿਉਂਕਿ ਵੀ ਵਧੀਆ ਖੁਰਾਕਾਂ ਖਾਣ, ਕਿਉਂਕਿ ਪਹਿਲਾਂ ਨਾਲੋਂ ਅਸੀਂ ਇੱਕ ਚੀਜ਼ ਵੇਖਦੇ ਹਾਂ ਜੀ, ਪਿੰਡਾਂ ਦੇ ਵਿੱਚ ਲੈਵਲ ਤਾਂ ਘੱਟ ਹੀ ਹੋਇਆ ਖੇਡਾਂ ਦਾ, ਪਰ ਵੱਧ ਤੋਂ ਵੱਧ ਪਿੰਡਾਂ ਦੇ ਵਿੱਚ ਵੀ ਜ਼ੋਰ ਦਿੱਤਾ ਜਾਵੇ। ਜੋ ਕਲੱਬ ਨੇ, ਭਾਵੇਂ ਕੋਈ ਕਮੇਟੀਆਂ ਨੇ ਜੀ, ਭਾਵੇਂ ਸਮਾਜ ਸੇਵੀ ਸੰਸਥਾ ਨੇ ਜੀ, ਉਹ ਸਭ ਖੇਡਾਂ ਦੇ ਨਾਲ ਵੱਧ ਤੋਂ ਵੱਧ ਸਾਡੇ ਬੱਚਿਆਂ ਦਾ ਪਿਆਰ ਪਊਗਾ, ਉਹ ਨਸ਼ਿਆਂ ਤੋਂ ਆਟੋਮੈਟਿਕ ਹੀ ਦੂਰ ਹੋਣਗੇ ਜੀ।
Thank you, thank you.
ਨਾਮ ਵੈਦ ਮੁਬੀਨ। ਹਾਂਜੀ, ਮੈਂ ਆਯੁਰਵੈਦਿਕ ਡਾਕਟਰ ਹਾਂ।
ਮੈਡਮ, ਤੁਸੀਂ ਡਾਕਟਰ ਹੋ, ਇੱਕ ਦੱਸੋ ਵੀ ਨਸ਼ਿਆਂ ਤੋਂ ਬੱਚੇ ਕਿਵੇਂ ਦੂਰ ਰਹਿ ਸਕਦੇ ਨੇ?
ਦੇਖੋ, ਜੋ ਅੱਜ ਕੱਲ੍ਹ ਦਾ ਟਾਈਮ ਹੈ ਨਾ, ਉਹ ਸਾਰੇ ਬਚਪਨ ਤੋਂ ਲੈ ਕੇ ਬੱਚੇ ਨੂੰ ਇੱਕੋ ਹੀ ਚੀਜ਼ ਸਿਖਾਈ ਜਾਂਦੀ ਆ, ਫੋਨ 'ਤੇ ਗੇਮਸ ਖੇਡਣਾ।
ਤਾਂ ਮੈਂ ਇਹ ਚਾਹੁੰਦੀ ਹਾਂ ਕਿ ਉਹ ਫੋਨ ਦੇ ਵਿੱਚ ਗੇਮਸ ਨਾ ਖੇਡਣ, ਤੁਸੀਂ ਹੋਰ ਬਹੁਤ ਕੁਛ ਕਰਵਾ ਸਕਦੇ ਹੋ, ਐਕਟੀਵਿਟੀਜ਼ ਬਹੁਤ ਜ਼ਿਆਦਾ ਹੋ ਸਕਦੀਆਂ ਨੇ, ਹੈ ਨਾ, ਬੱਚਿਆਂ ਦੀਆਂ। ਜਿੱਦਾਂ ਤੁਸੀਂ ਵੀਡੀਓਜ਼ ਲਗਾ ਕੇ ਦੇ ਦਿਓ ਉਹਨਾਂ ਨੂੰ, ਐਕਟੀਵਿਟੀ ਸਿਖਾਓ, ਕੋਈ ਗੇਮ ਸਿਖਾਓ ਜੋ ਸਟਾਰਟਿੰਗ ਤੋਂ ਉਹ ਸ਼ੁਰੂ ਕਰਨ। ਅਗਰ ਸ਼ੁਰੂ ਤੋਂ ਇੰਟਰਸਟ ਹੋਏਗਾ ਬੱਚੇ ਦਾ, ਤਾਂ ਉਹ ਅੱਗੇ ਜਾ ਕੇ ਆਪਣੀਆਂ ਖੇਡਾਂ ਦੇ ਵਿੱਚ ਜਾਂ ਆਪਣੀ ਕਿਸੇ ਵੀ ਗੇਮ ਦੇ ਵਿੱਚ ਉਹ ਫੀਲਡ ਦੇ ਵਿੱਚ ਜਾ ਸਕਦਾ। ਮੈਂ ਇਹੀ ਕਹਿਣਾ ਚਾਹੂੰਗੀ ਕਿ ਆਪਣੇ ਬੱਚਿਆਂ ਨੂੰ ਸ਼ੁਰੂ ਤੋਂ ਉਸ ਚੀਜ਼ ਵੱਲ ਲਗਾਓ, ਤੁਸੀਂ ਫੋਨ ਨਾ ਦਿਓ ਬੱਚਿਆਂ ਨੂੰ। ਅੱਜ ਕੱਲ੍ਹ ਦਾ ਹੋ ਗਿਆ ਕਿ ਮਾਵਾਂ ਕੰਮ ਨਹੀਂ ਕਰਦੀਆਂ ਘਰੇ ਅਤੇ ਉਹ ਕੀ ਕਹਿੰਦੀਆਂ ਨੇ ਕਿ ਬੱਚੇ ਸਾਨੂੰ ਸੰਭਾਲਣੇ ਨਾ ਪੈਣ ਅਤੇ ਅਸੀਂ ਫੋਨ ਦੇ ਕੇ ਬਿਠਾ ਦਈਏ ਅਤੇ ਅਸੀਂ ਫਰੀ ਹਾਂ, ਅਸੀਂ ਆਪਣੀ ਜਿਹੜੀ ਲਾਈਫ ਆ ਉਹ ਖੁਸ਼ੀ ਨਾਲ ਕੱਢ ਸਕਦੇ ਹਾਂ। ਲੇਕਿਨ ਨਹੀਂ, ਇਹ ਚੀਜ਼ ਗਲਤ ਹੈ। ਤੁਸੀਂ ਆਪਣੇ ਬੱਚਿਆਂ ਨੂੰ ਸ਼ੁਰੂ ਤੋਂ ਹੀ ਗੇਮਸ ਵੱਲ ਉਹਨਾਂ ਦਾ ਧਿਆਨ ਦਿਵਾਓ ਅਤੇ ਐਕਟੀਵਿਟੀਜ਼ ਦੇ ਵਿੱਚ ਉਹਨਾਂ ਨੂੰ ਰੱਖੋ ਅਤੇ ਉਹ ਐਕਟਿਵ ਹੋਣਗੇ ਅਤੇ ਉਹਨਾਂ ਦਾ ਮਾਇੰਡ ਉੱਦਾਂ ਦਾ ਹੋ ਜਾਏਗਾ।
Thank you.
ਤੇ ਕਿੰਨੇ ਕੁ ਬੱਚੇ ਨੇ, ਕਿੰਨੇ ਕੁ ਭਾਗ ਲੈ ਰਹੇ ਨੇ ਜੀ ਇਹਦੇ 'ਚ?
ਇਹ ਜੀ ਆਪਣੇ ਸਕੂਲ 'ਚ ਯੂਥ ਐਸੋਸੀਏਸ਼ਨ ਪੰਜਾਬ ਦੀ ਗੇਮਸ ਚੱਲ ਰਹੀਆਂ ਨੇ, ਜਿਹੜੀ ਕਿ ਆਪਣੇ ਸਾਰੇ ਪੰਜਾਬ 'ਚੋਂ ਹਰ ਇੱਕ ਵੱਖ-ਵੱਖ ਡਿਸਟ੍ਰਿਕਾਂ 'ਚੋਂ ਬੱਚੇ ਆਏ ਨੇ। ਤਕਰੀਬਨ ਆਪਣੇ ਕੋਲ ਜਿਵੇਂ ਕਿ ਯੂਥ ਗੇਮਸ ਦੇ ਆਰਗੇਨਾਈਜ਼ਰ ਨੇ ਜਿਹੜੇ, ਉਹ ਦੱਸ ਰਹੇ ਨੇ ਵੀ ਆਪਣੇ ਕੋਲ ਤਕਰੀਬਨ 800 ਬੱਚਾ ਅਲੱਗ-ਅਲੱਗ ਡਿਸਟ੍ਰਿਕਾਂ ਤੋਂ ਆ ਰਿਹਾ ਸਕੂਲ ਦੇ ਵਿੱਚ। ਉਹਦੇ ਵਿੱਚ ਕਿੱਕ ਬਾਕਸਿੰਗ, ਆਪਣੇ ਐਥਲੀਟ, ਆਪਣੇ ਕ੍ਰਿਕਟ, ਫੁੱਟਬਾਲ, ਇਹ ਸਾਰੀਆਂ ਗੇਮਾਂ ਹੋ ਰਹੀਆਂ ਨੇ ਬੱਚੇ ਦੀਆਂ।
ਤੁਹਾਡੇ ਸਕੂਲ ਦੇ ਵਿੱਚ ਜਿਵੇਂ ਖੇਡਾਂ ਹੋ ਰਹੀਆਂ ਨੇ, ਬੱਚਿਆਂ ਨੂੰ ਵੀ ਇਹਦੇ ਵੱਲ ਪ੍ਰੇਰਿਤ ਕੀਤਾ ਜਾਂਦਾ ਜੀ?
ਬਿਲਕੁਲ ਜੀ, ਬਿਲਕੁਲ। ਸਾਰੇ ਬੱਚੇ ਬੜੇ ਉਤਸ਼ਾਹਿਤ ਨੇ, ਬੜੇ ਖੁਸ਼ ਨੇ ਵੀ ਗੇਮਸ ਹੋ ਰਹੀਆਂ ਨੇ। ਉਹਨਾਂ ਨੂੰ ਮੋਟੀਵੇਸ਼ਨ ਮਿਲ ਰਿਹਾ, ਮੋਟੀਵੇਟ ਹੋ ਰਹੇ ਨੇ ਵੀ ਹਾਂ, ਅਸੀਂ ਅੱਗੇ ਵਧਣਾ ਹੈ ਅਸੀਂ।